ਆਈਟੀਓ ਰਸ਼ਮੀ ਮਹਾਜਨ ਵੱਲੋਂ ਤਰਨਤਾਰਨ ਦਫ਼ਤਰ ਵਿਖੇ ਵੱਖ-ਵੱਖ ਵਪਾਰੀ ਅਦਾਰਿਆਂ ਨਾਲ ਸੰਬੰਧਿਤ ਦੁਕਾਨਦਾਰਾਂ ਨਾਲ ਮੀਟਿੰਗ ਕੀਤੀ ਗਈ, ਜਿਸ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੰਦਿਆਂ ਐਡਵੋਕੇਟ ਆਦੇਸ਼ ਅਗਨੀਹੋਤਰੀ ਨੇ ਦੱਸਿਆ ਕਿ ਆਈਟੀਓ ਰਸ਼ਮੀ ਮਹਾਜਨ ਵੱਲੋਂ ਸਾਰੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਗਈ ਕਿ ਉਹ ਆਪਣਾ ਟੈਕਸ ਸਮੇਂ ਸਿਰ ਅਦਾ ਕਰਨ। ਇਸ ਮੌਕੇ ਐਡਵੋਕੇਟ ਸਚਿਨ ਸੂਦ, ਦੁਕਾਨਦਾਰੀ ਯੂਨੀਅਨ ਦੇ ਪ੍ਰਧਾਨ ਗੁਰਿੰਦਰ ਸਿੰਘ ਲਾਡੀ, ਰਵੀ ਅਰੋੜਾ ਸਮੇਤ ਦੁਕਾਨਦਾਰ ਮੌਜੂਦ ਸਨ।
ਐਡੀਸ਼ਨਲ ਕਮਿਸ਼ਨਰ ਅੰਮ੍ਰਿਤਸਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮੈਡਮ ਇਨਕਮ ਟੈਕਸ ਅਫਸਰ ਰਸ਼ਮੀ ਮਹਾਜਨ ਨੇ ਅੱਜ ਸਾਰੇ ਟ੍ਰੇਡ ਯੂਨੀਅਨ ਦੀ ਮੀਟਿੰਗ ਬੁਲਾਈ, ਜਿਹਦੇ ਵਿੱਚ ਕਾਫੀ ਐਡਵੋਕੇਟ, ਸੀਏ ਔਰ ਸ਼ਹਿਰ ਦੇ ਵਪਾਰੀ ਵਰਗ ਦਾ ਸੰਬੰਧਿਤ ਕਰਿਆਨਾ ਯੂਨੀਅਨ, ਆੜ੍ਹਤੀਆ, ਰੈਡੀਮੇਡ, ਹੌਜ਼ਰੀ, ਬਿਜਲੀ ਵਾਲੇ, ਇਹ ਸਾਰੇ ਬੰਦੇ ਆਏ ਤੇ ਆਈਟੀਓ ਮੈਡਮ ਨੇ ਉਹਨਾਂ ਨੂੰ ਮੈਸੇਜ ਦਿੱਤਾ ਕਿ ਜੋ ਜੂਨ ਦੀ ਕਿਸ਼ਤ ਆ ਰਹੀ ਹੈ, ਵੱਧ ਤੋਂ ਵੱਧ ਟੈਕਸ ਜਮ੍ਹਾਂ ਕਰਾਓ।
ਇਨਕਮ ਟੈਕਸ ਜਿਹੜੇ ਕਮਿਸ਼ਨਰ ਨੇ ਸਾਡੇ, ਉਹਨਾਂ ਨੇ ਅੱਜ ਤਰਨਤਾਰਨ ਜਿਹੜੇ ਵਪਾਰੀ ਮੰਡਲ ਦੇ ਜਿਹੜੇ ਸਾਰੇ ਉਹ ਇੱਥੇ ਪਹੁੰਚੇ, ਦਫ਼ਤਰ ਆਫਿਸ ਪਹੁੰਚੇ ਨੇ। ਉਹਨਾਂ ਨੇ ਜਿਹੜੇ ਚਾਰ ਜਿਹੜੇ ਟੈਕਸ ਜਾਂਦੇ ਨੇ, ਜਿਹੜੇ ਫੋਰ ਮੰਥ ਜਿਹੜੀ ਅ, ਵਿੱਚ ਜਿਹੜੇ ਅ, ਪਾ ਕੇ ਟਾਈਮ ਪਾ ਕੇ ਜਿਹੜੇ ਫੋਰ ਮੰਥ ਮੰਥ ਪਾ ਕੇ ਜਿਹੜੇ ਟੈਕਸ ਜਾਂਦੇ ਨੇ, ਉਹਨਾਂ ਦੇ ਅ, ਡ- ਅ, ਸੰਬੰਧ ਵਿੱਚ ਜਿਹੜੀ ਆ ਮੀਟਿੰਗ ਅੱਜ ਕੀਤੀ ਗਈ ਆ ਤੇ ਸਾਰੇ ਦੁਕਾਨਦਾਰ ਪਹੁੰਚੇ ਆ ਤੇ ਅਸੀਂ ਅ, ਇਹਨਾਂ ਨੂੰ ਮੈਡਮ ਨੂੰ ਅਸ- ਜਿਹੜਾ ਵਿਸ਼ਵਾਸ ਦਿਵਾਇਆ ਵੀ ਜਿਹੜੇ ਜਿੰਨੇ ਵੀ ਦੁਕਾਨਦਾਰ ਆ, ਉਹ ਆਪਣਾ ਟੈਕਸ ਭਰ ਕੇ ਪੂਰਾ ਉਹਨਾਂ ਨੂੰ ਭਰੋਸਾ ਦੇਣਗੇ।